ਜਿਸ ਬੰਦੇ ਨੇ ਆਪਣੇ ਮਨ ਦੇ ਨਾਲ, ਆਪਣੀ ਇੱਛਾ ਦੇ ਨਾਲ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਜੁਆਇਨ ਕੀਤਾ ਵਾ, ਉਹਦੇ ਘਰ ਦੇ ਉੱਪਰ ਸੁਬਹ ਰੇਡ ਹੋ ਜਵੇ ਤੇ ਇਸ ਤੋਂ ਸਾਫ਼ ਸਾਰੇ, ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਸ ਸਰਕਾਰ ਦੀ ਕੀ ਮਨਸ਼ਾ ਵਾ, ਕੀ ਸੋਚ ਹੈ। ਇਸ ਗੱਲ ਨੂੰ ਲੈ ਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਘਰ ਘਰ ਤੱਕ ਪਹੁੰਚਾ ਕੇ। ਜਿਹੜੀ ਇਹ ਭਗਵੰਤ ਮਾਨ ਦੀ ਇੱਕ ਝੂਠ ਦੇ ਉੱਪਰ ਆਧਾਰਿਤ ਸਰਕਾਰ ਬਣੀ ਸੀਗੀ, ਜਿਹਨੇ ਸਾਡੀਆਂ ਭੈਣਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1000 ਰੁਪਈਆ ਦੇਵਾਂਗੇ, ਅੱਜ ਲਗਭਗ 42 ਮਹੀਨੇ ਬੀਤ ਚੁੱਕੇ ਆ। ਅੱਜ 42-42 ਹਜ਼ਾਰ ਰੁਪਈਆ ਮੇਰੀ ਇੱਕ ਭੈਣ ਦਾ ਇਹਨਾਂ ਵੱਲ ਖੜਾ ਵਾ। ਅੱਜ ਜਿਸ ਤਰੀਕੇ ਦੇ ਨਾਲ ਇੰਡਸਟਰੀ ਦਾ ਬੁਰਾ ਹਾਲ ਹੈ, ਕੱਲ 3 ਘੰਟੇ ਬਰਸਾਤ ਹੋਈ ਹੈ, ਸ਼ਹਿਰ ਦੇ ਕੀ ਹਾਲਾਤ ਹੋਏ ਹੈ, ਜਗ੍ਹਾ ਜਗ੍ਹਾ ਪਾਣੀ ਖੜਾ ਵਾ, ਸੜਕਾਂ ਟੁੱਟੀਆਂ ਪਈਆਂ ਵਾ। ਉਸ ਪਾਸੇ ਧਿਆਨ ਨਹੀਂ ਇਹਨਾਂ ਦਾ। ਇਹਨਾਂ ਧਿਆਨ ਇੱਕੋ ਪਾਸੇ ਹੈ ਵੀ ਕਿਸ ਤਰੀਕੇ ਦਾ ਅਸੀਂ ਆਪੋਜੀਸ਼ਨ ਨੂੰ ਦਬਾ ਕੇ, ਅਸੀਂ ਝੂਠ ਬੋਲ ਕੇ ਫਿਰ ਲੋਕਾਂ ਨੂੰ ਭਰਮਾ ਲਈਏ। ਲੇਕਿਨ ਪੰਜਾਬ ਦੇ ਲੋਕ ਅੱਜ ਤਰਾਹੀਮਾਮ ਕਰ ਰਹੇ ਆ ਔਰ ਪਿੰਡਾਂ ਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਲੈਂਡ ਪੂਲਿੰਗ ਨਵੀਂ ਕਿਸਾਨ ਮਾਰੂ ਸਕੀਮ ਲੈ ਕੇ ਆਏ ਆ, ਉਹਦੇ ਨਾਲ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਕਰਕੇ ਤੁਹਾਡੇ ਰਾਹੀਂ ਸੁਨੇਹਾ ਦਿੰਦੇ ਆ ਕਿ ਪੂਰੀ ਬੀਜੇਪੀ ਪੰਜਾਬ ਦੀ ਉਸ ਪਰਿਵਾਰ ਨਾਲ ਖੜੀ ਹੈ ਔਰ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਡਰਨ ਵਾਲੀ ਪਾਰਟੀ ਨਹੀਂ ਹੈ। ਇਹ ਪਾਰਟੀ ਹਮੇਸ਼ਾ ਔਖੇ ਵੇਲੇ ਖੜੀ ਹੋ ਕੇ ਅਗਲੀ ਵਾਰ ਸਰਕਾਰ ਬਣਾਉਂਦੀ ਹੈ ਔਰ 27 ਦੇ ਵਿੱਚ ਸਾਡੀ ਸਰਕਾਰ ਨਿਰੋਲ ਬਣੇਗੀ। ਅਸੀਂ ਇਹ ਲੋਕਾਂ ਦੇ ਨਾਲ ਵਾਅਦਾ ਕਰਦੇ ਹਾਂ।